ਯੂਨੀਕ ਤੇ ਵੱਖਰੀਆਂ ਚੀਜ਼ਾਂ ਦੇ ਸ਼ੌਕੀਨ ਹੋ ਮਿੱਤਰੋ, ਤਾਂ ਕੇਪੀ ਜੀਪ ਨਾਲ ਕਰ ਲਓ ਸੰਪਰਕ। ਟੈਲੀਫੋਨ ਤਾਂ ਤੁਸੀਂ ਬਹੁਤ ਦੇਖੇ ਆ, ਜਿਹੜੇ ਮੇਰੇ ਭਰਾ, ਵੀਰ ਭਰਾ ਆਰਮੀ ਵਾਲੀਆਂ ਜੀਪਾਂ ਹਨਾ ਜਾਂ ਵਿੱਲੀਆਂ ਜੀਪਾਂ ਤਿਆਰ ਕਰਵਾਉਂਦੇ ਆ, ਸ਼ੌਂਕੀ ਐਂਟੀਕ ਤੇ ਯੂਨੀਕ ਵੱਖਰੀਆਂ ਚੀਜ਼ਾਂ ਦੇ ਜਾਂ ਘਰੇ ਰੱਖਣ ਦੇ ਵੱਖਰੀਆਂ ਚੀਜ਼ਾਂ ਦੇ ਸ਼ੌਕੀਨ ਆ, ਤਾਂ ਤੁਹਾਨੂੰ ਆਪਾਂ ਅੱਜ ਅਜਿਹੀਆਂ ਆਈਟਮਾਂ ਦਿਖਾਵਾਂਗੇ ਵੀਡੀਓ ਦੇ ਵਿੱਚ ਜੋ ਤੁਹਾਨੂੰ ਕੇਪੀ ਜੀਪ ਦੇ ਮਿਲ ਜਾਣਗੀਆਂ। ਤੇ ਆਪਾਂ ਵੀਰੇ ਨਾਲ ਕਰਦੇ ਹਾਂ ਗੱਲਬਾਤ। ਹੋਰ ਵੀਰੇ, ਆਪਾਂ ਕੀ ਕੀ ਲੈ ਕੇ ਆਏ ਆ ਜਿਹੜਾ ਆਪਾਂ ਦਰਸ਼ਕਾਂ ਨੂੰ ਦਿਖਾਈਏ ਹਨਾ, ਚੀਜ਼ਾਂ ਵੱਖਰੀਆਂ ਚੀਜ਼ਾਂ ਹੀ ਵਿਖਾਉਣੀਆਂ ਅੱਜ ਆਪਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਕੇਪੀ ਜੀਪ ਤੋਂ ਬੋਲ ਰਿਹਾ ਜੀ, ਤੇ ਆਪਣੇ ਕੋਲੇ ਜੀਪ ਦਾ ਰਿਲੇਟਿਵ ਸਾਰਾ ਹੀ ਸਮਾਨ ਹੁੰਦਾ ਜੀ, ਛੋਟੀ ਬਾਡੀ ਹੋਵੇ, ਵਿੱਲੀ ਹੋਵੇ, ਫੋਰਡ ਹੋਵੇ।
ਹਾਂਜੀ। ਓਕੇ। ਹਾਂ।
ਤੇ ਜਿਹੜਾ ਤੁਸੀਂ ਸਾਰੀ ਅਸੈਸਰੀ ਵੇਖ ਰਹੇ ਹੋ ਜੀ, ਇਹ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਜੀ ਸੀ ਜੇ ਥ੍ਰੀ ਬੀ ਦਾ,
ਅੱਛਾ। ਹਾਂ। ਅੱਛਾ, ਸੀ ਜੇ ਬੀ ਥ੍ਰੀ ਦਾ।
ਨਹੀਂ ਸੀ ਜੇ ਥ੍ਰੀ ਬੀ ਦਾ ਜੀ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਜੀ, ਉਹ ਸੀ ਜੇ ਥ੍ਰੀ ਬੀ ਦਾ ਚੱਲ ਰਿਹਾ ਜੀ।
ਸੀ ਜੇ, ਠੀਕ ਹੈ। ਓਕੇ।
ਤੇ ਇਹਦੇ ਰਿਗਾਰਡਿੰਗ ਜਿਹੜਾ ਵੀ ਤੁਹਾਨੂੰ ਕੋਈ ਸਮਾਨ ਚਾਹੀਦਾ ਹੋਵੇ ਅਸੈਸਰੀ ਪਾਰਟ ਜੀ, ਉਹ ਸਾਰਾ ਆਪਣੇ ਕੋਲੇ ਅਵੇਲੇਬਲ ਹੁੰਦਾ ਜੀ।
ਓਕੇ। ਠੀਕ ਹੈ।
ਤੇ ਜਿਵੇਂ ਤੁਸੀਂ ਅਸੈਸਰੀ ਵੇਖ ਸਕਦੇ ਹੋ ਜੀ, ਮੈਪ ਰੀਡਿੰਗ ਲਾਈਟ ਹੋ ਗਈ ਜੀ, ਇੰਡੀਕੇਟਰ ਹੋ ਗਏ ਜੀ, ਬਾਡੀ ਪੈਪਾਂ ਹੋ ਗਈਆਂ ਜੀ, ਵਾਈਪਰ ਮੋਟਰ ਹੋ ਗਈ ਜੀ, ਮਿਲਟਰੀ ਸਵਿਚ ਹੋ ਗਈ ਜੀ, ਪਾਈਪ ਦੇ ਬ੍ਰੈਕਟ ਹੋ ਗਏ ਜੀ, ਰੈਸਟ ਪਾਈਪ ਬ੍ਰੈਕਟ ਹੋ ਗਏ ਜੀ, ਬਲੈਕ ਆਊਟ ਲਾਈਟਾਂ ਹੋ ਗਈਆਂ ਜੀ, ਜਿਹੜੀ ਅੱਜ ਕੱਲ੍ਹ ਬਲੈਕ ਆਊਟ ਚੱਲਦੀ ਹੈ, ਇੱਥੋਂ ਚਾਨਣ ਪੈਂਦਾ ਜੀ।
ਹਾਂਜੀ। ਓਕੇ। ਹੂੰ। ਹਾਂਜੀ। ਓਕੇ। ਹਾਂ। ਓਕੇ। ਹਾਂ। ਓਕੇ। ਹਾਂਜੀ ਹਾਂਜੀ।
ਤੇ ਆਹ ਸਾਇਰਨ ਹੋ ਗਿਆ ਜੀ, ਜਿਹੜਾ ਹਰੇਕ ਗੱਡੀ ਤੇ ਲੱਗਦਾ ਜੀ, ਹੂਟਰ ਵੀ ਬੋਲਦੇ ਆ ਇਹਨੂੰ, ਸਿਰਫ ਸੌ ਵਾਸਤੇ ਲੱਗਦਾ, ਆਵਾਜ਼ ਵੀ ਕੱਢਦਾ ਜੀ।
ਹਾਂ। ਠੀਕ ਹੈ।
ਆਹ ਬਲੈਕ ਆਊਟ ਲਾਈਟ ਜੀ, ਤੇ ਜਿਹੜੀ ਸਾਰੀ ਆਪਣੀ ਬਿੱਲੀ ਜੀਪ ਛੋਟੀ ਬਾਡੀ ਜਿਹੜੀ ਵੀ ਹੁੰਦੀ ਉਹਨਾਂ ਨਾਲ ਲੱਗਦੀਆਂ ਜੀ ਮਡ।
ਓਕੇ। ਹਾਂਜੀ। ਹਾਂਜੀ।